ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ। ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਇਹ ਆਪਾਂ ਚੌਵੀ ਤਰੀਕ ਦੀ ਬੀਜੀ ਹੋਈ ਆ ਮੱਕੀ, ਤੁਸੀਂ ਆਪ ਦੇਖ ਸਕਦੇ ਹੋ ਹਾਈਟ, ਗਰੋਥ, ਪੱਤੇ ਦੀ ਚੌੜਾਈ। ਇਹਦੇ ਉੱਤੇ ਆਪਾਂ ਨੇ ਹਾਲ ਤੱਕ ਕਿੱਲਾ ਬੋਰੀ ਯੂਰੀਆ ਪਾਈ ਹੋਈ ਹੈ ਜੀ ਤੇ ਇੱਕ ਸੁੰਡੀ ਵਾਲੀ ਸਪਰੇਅ ਕਰੀ ਹੈ ਜੀ ਇਹਦੇ ਉੱਤੇ ਆਪਾਂ ਨੇ, ਤੇ ਨਾਲ ਜਵਾਲੀ ਕੈਸਟਰਡ ਛਿੜਕਿਆ ਜੀ ਇੱਕ। ਤੇ ਤੁਸੀਂ ਆਪ ਦੇਖ ਸਕਦੇ ਹੋ ਇਹਦੀ ਗਰੋਥ, ਚਾਰੇ ਪਾਸੇ ਮੱਕੀ ਦੀ ਹਾਈਟ, ਲੈਂਥ, ਗਰੋਥ ਦੇਖ ਸਕਦੇ ਹੋ। ਦੋਸਤੋ, ਨਾ ਕਿ ਜਲਦੀ ਯੂਰੀਆ ਦੇਣ ਨਾਲ ਮੱਕੀ ਗਰੋਥ ਕਰੇ, ਨਾ ਕੋਈ ਕੈਮੀਕਲ ਨਾਲ। ਮੱਕੀ ਨੇ ਤਾਂ ਆਪਣੇ ਟਾਈਮ ਸਿਰ ਤੇ ਹੀ ਗਰੋਥ ਕਰੂਗੀ, ਕਿਉਂਕਿ ਜਦੋਂ ਆਪਾਂ ਮੱਕੀ ਬੀਜਦੇ ਹਾਂ ਤਾਂ ਵਾਹਣ ਜੇ ਆਪਾਂ ਜ਼ਿਆਦਾ ਵਾਹੁੰਦੇ ਹਾਂ, ਪੋਲਾ ਵਾਹਣ ਹੁੰਦਾ ਗਾ, ਪੋਲੇ ਵਾਹਣ ਦੇ ਕਾਰਨ ਹੀ ਮੱਕੀ ਗਰੋਥ ਕਰਦੀ ਆ। ਸਾਡੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਤਵੀਆਂ ਨਹੀਂ ਸੀ ਲੱਗੀਆਂ ਜੀ, ਉੱਥੇ ਮੱਕੀ ਦੇ ਬੂਟੇ ਬਿਲਕੁਲ ਕਮਜ਼ੋਰ ਖੜ੍ਹੇ ਨੇ ਜੀ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਵਹਾਈ ਦੇ ਉੱਤੇ ਕੰਮ ਕਰਦਾ ਗਾ। ਜੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਵਾਹਾਂਗੇ ਵਾਹਣ ਨੂੰ, ਤਾਂ ਚੰਗੀ ਤਰ੍ਹਾਂ ਬੂਟਾ ਵੀ ਗਰੋਥ ਕਰਦਾ ਦਿਖਾਈ ਦੇਊਗਾ। ਦੋਸਤੋ, ਉਸ ਤੋਂ ਬਾਅਦ ਯੂਰੀਆ ਬੇਫਾਲਤੂ ਡੇਗਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਆਪਾਂ ਸਿਰਫ ਇਹਦੇ ਵਿੱਚ ਢਾਈ ਗੱਟੇ ਤੋਂ ਵੀ ਘੱਟ ਹੀ ਯੂਰੀਆ ਪਾਵਾਂਗੇ। ਤੁਹਾਨੂੰ ਟਾਈਮ ਟੂ ਟਾਈਮ ਇਹਦੀ ਹਾਈਟ ਦਿਖਾਉਂਦੇ ਰਹਾਂਗੇ। ਤੇ ਦੋਸਤੋ, ਹੁਣ ਇਹਦੇ ਵਿੱਚ ਸ਼ਾਇਦ ਦੋ ਚਾਰ ਦਿਨਾਂ ਤੱਕ ਜੇ ਹੋ ਸਕਿਆ ਕੋਰੋਜਨ ਦੀ ਸਪਰੇਅ ਜ਼ਰੂਰ ਕਰਾਂਗੇ ਡੂਪੌਂਟ ਦੀ, ਤੇ ਨਹੀਂ ਤਾਂ ਸ਼ਾਇਦ ਇਹਨੂੰ ਕੋਈ ਜ਼ਰੂਰਤ ਨਹੀਂ ਪੈਣੀ, ਕਿਉਂਕਿ ਤੁਸੀਂ ਆਪ ਦੇਖ ਸਕਦੇ ਹੋ ਜਿਹੜੀ ਅਸੀਂ ਯੂਰੀਆ ਧਰਦੇ ਹਾਂ ਵੀਰ ਜੀ, ਜਿਵੇਂ ਇਹ ਸ਼ੁਰੂ ਵਾਲੇ ਪੈੜੇ ਨੇ, ਇਹਨਾਂ ਨੂੰ ਛੱਡ ਕੇ ਆਹ ਜਿਹੜੇ ਲੰਬੇ ਪੈੜੇ ਬਣਦੇ ਨੇ, ਇਹਨਾਂ ਦੇ ਵਿੱਚ ਆਪਾਂ ਯੂਰੀਏ ਦੀਆਂ ਢੇਰੀਆਂ ਧਰ ਦਿੰਦੇ ਹਾਂ। ਕਈ ਵੀਰ ਡੱਗੀ 'ਚ ਵੀ ਧਰ ਦਿੰਦੇ ਨੇ, ਤੇ ਆਪਣੇ ਖਾਲ ਲੰਬਾ ਹੋਣ ਦੇ ਕਾਰਨ ਆਪਾਂ ਇਹਨਾਂ ਨੂੰ ਖਾਲੀਆਂ ਵਿੱਚ ਹੀ ਧਰਦੇ ਹਾਂ, ਕਿਉਂਕਿ ਜੇ ਆਪਾਂ ਛਿੱਟੇ ਨਾਲ ਯੂਰੀਆ ਡੇਗਾਂਗੇ ਤਾਂ ਇਹਦੇ ਵਿੱਚ ਪੱਤਿਆਂ ਦੇ ਉੱਤੇ ਡਿੱਗੂਗੀ, ਪੱਤਿਆਂ ਦੇ ਉੱਤੇ ਡਿੱਗਣ ਦੇ ਨਾਲ ਪੱਤੇ ਗਰਮੀ ਨਾਲ ਮੱਚ ਜਾਂਦੇ ਨੇ। ਤੇ ਤੁਸੀਂ ਆਪ ਦੇਖ ਸਕਦੇ ਹੋ ਇਹਨੂੰ ਹਾਈਟ ਲੈਂਥ ਦੇਖੋ ਤੁਸੀਂ ਆਪ। ਤਾਂ ਮੱਕੀ ਵਧੀਆ ਲੱਗੀ ਜਾਂ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ ਦੋਸਤੋ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।